CNW channel ਤੋਂ ਮੈਂ ਤੁਹਾਡੀ ਰਮਨ। ਸੋ ਅੱਜ ਦੀ ਬ੍ਰੇਕਿੰਗ ਨਿਊਜ਼।
ਹਾਂਜੀ।
ਦਾਸ ਕੁਲਦੀਪ ਸਿੰਘ ਜੀ, ਮੈਂ ਬੇਨਤੀ ਕਰੂੰਗਾ ਸਾਡੇ ਗੁਰਚਰਨ ਸਿੰਘ ਚਾਹਲ ਜੀ ਹਸਪੀਟਲ ਬਾਰੇ ਤੁਹਾਨੂੰ ਗਿਆਨ ਦੇਣ, ਤੁਹਾਨੂੰ ਚਾਨਣਾ ਪਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹਸਪੀਟਲ ਦੇ ਵਿੱਚ ਜਿਹੜਾ ਫੁੱਲ ਬਾਡੀ ਚੈੱਕਅਪ ਹੈ, ਉਹ 'ਚ 550 ਰੁਪਏ ਦੇ ਵਿੱਚ ਅਸੀਂ ਫੁੱਲ ਬਾਡੀ ਚੈੱਕਅਪ ਦਿੰਦੇ ਹਾਂ, ਜਿਹਦੇ ਵਿੱਚ CBC, ESR, HB1, kidney ਦੇ ਟੈਸਟ, ਲੀਵਰ ਦੇ ਟੈਸਟ, ਲਿਪਿਡ ਪ੍ਰੋਫਾਈਲ, ਥਾਇਰਾਇਡ ਦੇ, ਵਿਟਾਮਿਨ B12, vitamin D ਤੇ ਯੂਰੀਨ ਰੂਟੀਨ ਜਿਹੜੇ ਆ, ਇਹ ਸਾਰੇ ਟੈਸਟ ਜਿਹੜੇ ਨੇ 550 ਰੁਪਏ ਦੇ ਵਿੱਚੇ ਕੀਤੇ ਜਾਂਦੇ ਨੇ, ਜਿਹੜਾ ਮਾਰਕੀਟ 'ਚ ਕੋਈ ਵੀ ਲੈਬ ਜਿਹੜੀ ਹੈ 2000 ਤੋਂ ਘੱਟ ਨਹੀਂ ਕਰਦੀ। ਜਿਹੜੇ ਬਾਕੀ ਹੋਰ ਟੈਸਟ ਵੀ ਨੇ, ਉਹ ਵੀ ਬਾਜ਼ਾਰ ਨਾਲੋਂ ਤਕਰੀਬਨ ਤਕਰੀਬਨ 1/3 ਰੇਟ ਸਾਡਾ ਰੱਖਿਆ ਹੋਇਆ ਹੈ, ਕਿਉਂਕਿ ਸਾਡਾ ਜਿਹੜਾ ਮਿਸ਼ਨ ਹੈ ਉਹ ਕਮਾਈ ਨਹੀਂ ਹੈਗਾ, ਸਾਡਾ ਮਿਸ਼ਨ ਸੇਵਾ ਹੈ। ਕਿਉਂਕਿ ਅਸੀਂ ਸੋਚਦੇ ਨਹੀਂ ਵੀ ਸਾਡਾ ਖਰਚ ਕੀ ਹੋ ਰਿਹਾ ਹੈ ਤੇ ਉਹਦੇ ਬਦਲੇ ਆਉਣਾ ਕੀ ਹੈ। ਜਿੱਦਾਂ ਹੁਣ ਐਕਸਰੇ ਮਸ਼ੀਨ ਹੈ, 18 ਲੱਖ ਰੁਪਏ ਦੀ ਐਕਸਰੇ ਮਸ਼ੀਨ ਹੁੰਦੀ ਹੈ, ਅਸੀਂ ਉਹਦੀ ਕਾਸਟ ਨਹੀਂ ਗਿਣਦੇ। ਅਸੀਂ ਜਿਹੜੀ ਫਿਲਮ ਲੱਗਦੀ ਹੈ, ਆਪਰੇਟਰ ਦਾ ਖਰਚਾ ਹੈ ਜਾਂ ਬਿਜਲੀ ਦਾ ਖਰਚਾ ਹੈ, ਉਹ ਸਿਰਫ 100 ਰੁਪਇਆ ਪਰ ਐਕਸਰੇ ਅਸੀਂ ਲੈਂਦੇ ਹਾਂ, ਜਿਹਦੇ ਵਿੱਚ ਇੱਕ ਫਿਲਮ 'ਚ ਕਈ ਵਾਰੀ ਦੋ ਐਕਸਰੇ ਵੀ ਹੋ ਜਾਂਦੇ ਨੇ। ਅਸੀਂ 100 ਰੁਪਏ ਹੀ ਚਾਰਜ ਕਰਦੇ ਹਾਂ, ਇਸ ਤੋਂ ਬਾਅਦ ਚਾਰਜ ਨਹੀਂ ਕਰਦੇ। ਜਿਹੜੀ ਅੱਖਾਂ ਵਾਲੀ ਮਸ਼ੀਨ ਹੈ, ਕਾਲਾ ਮੋਤੀਆ ਚੈੱਕ ਕਰਨ ਵਾਲੀ ਮਸ਼ੀਨ, ਉਹ ਲਗਭਗ 6 ਲੱਖ ਰੁਪਏ ਦੀ ਆਈ ਹੈ, ਉਹਦਾ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਂਦਾ। ਜਿਹੜੀ 50 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ, ਉਹਦੇ ਵਿੱਚ ਕੰਪਿਊਟਰ ਨਾਲ ਅੱਖਾਂ ਵੀ ਟੈਸਟ ਕੀਤੀਆਂ ਜਾਂਦੀਆਂ ਨੇ ਤੇ ਕਾਲਾ ਮੋਤੀਆ ਵੀ ਫ੍ਰੀ ਚੈੱਕ ਕੀਤਾ ਜਾਂਦਾ। ਹੋਰ ਵੀ ਜਿਹੜੇ ਟੈਸਟ ਨੇ ਸਾਰੇ ਡਾਕਟਰ ਸਾਹਿਬ ਕਰਦੇ ਨੇ। ਜਿਹੜੇ ਐਨਕਾਂ ਨੇ, ਜਿਹੜੀ ਬਾਜ਼ਾਰ ਤੋਂ ਹਜ਼ਾਰ ਹਜ਼ਾਰ, 2000 ਦੀਆਂ ਨੇ, ਗਾਹਕ ਨੂੰ ਫਰੇਮ ਦਿਖਾ ਕੇ, ਗਾਹਕ ਦੀ ਪਸੰਦ ਦਾ ਫਰੇਮ ਲਾ ਕੇ 400 ਜਾਂ 500 ਦੇ ਵਿੱਚ ਗਾਹਕ ਨੂੰ ਐਨਕ ਲਾ ਕੇ ਅਸੀਂ ਦੇ। ECG ਜਿਹੜੀ ECG ਹੈ, ਉਹ ਵੀ 33 ਨੂੰ ਸ਼ੁਰੂ ਕੀਤੀ ਹੈ, ਉਹਦਾ ਵੀ ਸਿਰਫ 20 ਰੁਪਏ, ਜਿਹੜੇ ਪੇਪਰ ਦੇ ਖਰਚ ਨੇ, 20 ਰੁਪਏ ਹੀ ਅਸੀਂ ਚਾਰਜ ਕਰਦੇ ਹਾਂ, ਇਸ ਤੋਂ ਵੱਧ ਕੋਈ ਚਾਰਜ ਨਹੀਂ ਕਰਦੇ। ਦਵਾਈਆਂ ਸਾਡੇ ਕੋਲ ਹਰ ਕਿਸਮ ਦੀਆਂ ਦਵਾਈਆਂ ਨੇ। ਜਿੰਨੇ ਡਾਕਟਰ ਨੇ, ਹਰੇਕ ਡਾਕਟਰ ਦਵਾਈ ਲਿਖ ਕੇ ਦਿੰਦਾ ਹੈ। ਡਾਕਟਰ ਦੋ ਲਿਖ ਕੇ ਦੇਵੇ, ਚਾਰ ਲਿਖ ਕੇ ਦੇਵੇ, ਪੰਜ ਲਿਖ ਕੇ ਦੇਵੇ, ਹਰ ਕਿਸਮ ਦੀਆਂ ਦਵਾਈ ਦੇ, ਕਿਸੇ ਤਰ੍ਹਾਂ ਦੀ ਦਵਾਈ ਦਾ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ। ਇਹ ਵੀ ਨਹੀਂ ਕਿ ਵੀ ਆਹ ਦਵਾਈ ਦੇਣੀ ਹੈ, ਆਹ ਨਹੀਂ ਦੇਣੀ। ਜੋ ਵੀ ਡਾਕਟਰ ਸਾਹਿਬ ਲਿਖਦੇ ਨੇ, ਉਹ ਡਾਕਟਰ ਅਗਰ ਦਵਾਈ ਨਹੀਂ ਹੁੰਦੀ ਤਾਂ ਦੂਜੇ ਦਿਨ ਤੇ ਪ੍ਰੋਵਾਈਡ ਕਰਕੇ ਉਹਨੂੰ ਪੂਰਾ ਕਰ ਦਿੱਤਾ ਜਾਂਦਾ। ਹੋਮੋਪੈਥੀ ਦਾ ਵੀ ਇੱਦਾਂ ਹੀ ਹੈ, ਉਹ ਵੀ 50 ਰੁਪਏ ਦੇ ਵਿੱਚ ਇੱਕ ਹਫ਼ਤੇ ਦੀ ਦਵਾਈ ਹੋਮੋਪੈਥੀ ਦਿੱਤੀ ਜਾਂਦੀ ਹੈ। ਡੈਂਟਲ ਦਾ ਚੈੱਕਅਪ ਜਿਹੜਾ, ਉਹ ਵੀ 50 ਰੁਪਏ 'ਚ ਕੀਤਾ ਜਾਂਦਾ। ਫਿਜ਼ੀਓਥੈਰੇਪੀ ਹੈ, ਉਹ ਪਿੰਨ ਟੇਬਲ ਨੇ, ਸਾਰੀਆਂ ਮਸ਼ੀਨਾਂ ਨੇ, ਉਹ ਵੀ ਅੱਧੇ 20 ਮਿੰਟ ਲਾਵੇ, 25 ਲਾਵੇ, ਅੱਧਾ ਘੰਟਾ ਲਾਵੇ, ਉਹ ਵੀ 50 ਰੁਪਏ ਦੀ ਪਰਚੀ ਹੀ ਕੱਟੀ ਜਾਂਦੀ।
ਡਾਕਟਰ ਔਰਖੋਂ ਵਾਲੇ ਨੇ, ਹੁਣ ਡਾਕਟਰ ਅੱਜ ਮੰਡੇ ਤੋਂ, ਪਿਛਲੇ ਮੰਡੇ ਤੋਂ ਸਾਡੇ ਕੋਲ ਡਾਕਟਰ ਮਦਾਨ ਨੇ, ਜਗਦੀਪ ਮਦਾਨ, ਜਿਨ੍ਹਾਂ ਨੇ ਵੀ 25 ਸਾਲ ਗੁਰੂ ਤੇਗ ਬਹਾਦਰ ਹਸਪਤਾਲ ਸੇਵਾ ਕੀਤੀ ਹੈ, ਉਹ ਆਏ। ਸਾਡੀ ਕੋਸ਼ਿਸ਼ ਸ਼ੁਰੂ ਤੋਂ ਇਹ ਰਹੀ ਹੈ ਕਿ ਡਾਕਟਰ ਵਧੀਆ ਪ੍ਰੋਵਾਈਡ ਕੀਤੇ ਜਾਣ ਪੇਸ਼ੈਂਟ ਨੂੰ, ਤਾਂ ਕਿ ਜੇ ਡਾਕਟਰ ਹੀ ਵਧੀਆ ਨਹੀਂ ਹੋਣਗੇ ਤੇ ਮਰੀਜ਼ ਦਾ ਇਲਾਜ ਨਹੀਂ ਹੋਏਗਾ ਤੇ ਸਾਡਾ ਫਿਰ ਸੇਵਾ ਦਾ ਕੋਈ ਫਾਇਦਾ ਨਹੀਂ। ਸਾਨੂੰ ਇਹ ਜਿਹੜਾ ਪੇਸ਼ੈਂਟ ਆਵੇ ਇੱਕ ਵਾਰੀ ਉਹ ਠੀਕ ਹੋ ਕੇ ਜਾਵੇ, ਇਹ ਗੁਰੂ ਰਾਮਦਾਸ ਜੀ ਦੀ ਵੀ ਆਸ਼ੀਰਵਾਦ ਹੈ ਤੇ ਡਾਕਟਰਾਂ ਦੀ ਮਿਹਨਤ ਵੀ ਹੈ ਤੇ ਮੈਨੇਜਮੈਂਟ ਦੀ ਵੀ ਹੈ।
ਤੇ ਸਰ, ਉਰੇ ਕਿੰਨੇ ਡਾਕਟਰ ਨੇ ਤੇ ਤੁਹਾਡੇ ਟੋਟਲ?
ਤਕਰੀਬਨ 9-10 ਡਾਕਟਰ ਨੇ ਸਰ, 12 ਡਾਕਟਰ, 12 ਡਾਕਟਰ ਨੇ।
ਜੀ। ਤੇ ਕਦੋਂ ਤੋਂ ਸ਼ੁਰੂ ਕਰਿਆ ਸਰ ਇਹ?
ਇਹ 12 ਸਤੰਬਰ ਨੂੰ, 16 ਸਤੰਬਰ ਨੂੰ ਸੰਗਰਾਂਦ ਦੇ ਦਿਨ ਓਪਨਿੰਗ ਕੀਤੀ ਸੀ
16 ਸਤੰਬਰ।
ਜੀ ਜੀ।
ਤੇ ਅੱਜ ਲਗਭਗ 10 ਮਹੀਨੇ ਹੋ ਗਏ ਨੇ ਸਾਨੂੰ, 10 ਮਹੀਨੇ ਤੋਂ ਉੱਪਰ ਹੋ ਗਏ ਨੇ ਇਸ ਘਰ।
ਸਰ, ਅੱਗੇ ਕੀ ਪਲੈਨਿੰਗ ਆ ਤੁਹਾਡੀ?
ਅੱਗੇ ਦੇਖੋ, ਫਿਲਹਾਲ ਇਸ ਤੋਂ ਵੱਧ ਕਿਉਂਕਿ ਸਾਡੇ ਕੋਲ ਸਪੇਸ ਨਹੀਂ ਹੈਗੀ।
ਸਾਡੇ ਕੋਲ ਜੀ ਸਪੇਸ ਇਹੀ ਹੈ, ਅਸੀਂ ਗੁਰੂ ਰਾਮਦਾਸ
ਜੀ ਜੀ ਜੀ।
ਸਾਡੇ ਕੋਲ ਉੱਪਰ ਜਗ੍ਹਾ ਹੈਗੀ ਹੈ, ਜਿਸ
ਜਾਂਦੇ ਆ ਸਾਡੇ
ਜੀ ਜੀ।
ਦਿਨ ਸਾਡੀ ਲਿਫਟ ਲਗਾ ਲਈ, ਇਸ ਤੋਂ ਬਾਅਦ ਫਿਰ ਜਿਹੜੀ ਅਲਟਰਾ ਸਕੈਨ ਵਗੈਰਾ ਹੈ, ਜੋ ਵੀ ਅਸੀਂ ਪ੍ਰੋਵਾਈਡ ਕਰ ਸਕੇ।
ਹਾਂਜੀ। ਜੀ।
ਸਾਡਾ ਭਾਵਨਾ ਇਹ ਹੈ ਵੀ ਮਰੀਜ਼ ਨੂੰ ਇੱਕ ਛੱਤ ਦੇ ਥੱਲੇ, ਵੀ ਕਿਤੇ ਬਾਹਰ ਨਾ ਜਾਣਾ ਪਵੇ, ਜੋ ਵੀ ਪ੍ਰੋਬਲਮ ਹੈ ਇੱਥੇ ਹੀ ਸੋਲਵ ਕੀਤੀ ਜਾਵੇ। ਹੁਣ ਇਸ ਜਗ੍ਹਾ ਦੇ ਵਿੱਚ ਇਸ ਤੋਂ ਵੱਧ ਸਾਨੂੰ ਲੱਗਦਾ ਸੀ ਇਸ ਤੋਂ ਵੱਧ ਉਪਰਾਲਾ ਨਹੀਂ ਕੀਤਾ ਜਾ ਸਕਦਾ।
ਇਸ ਸਪੇਸ ਵਿੱਚ ਇਹੀ ਹੋ ਸਕਦਾ ਜੀ। ਬਾਕੀ ਸੰਗਤ ਦਾ ਜਿਵੇਂ ਸਹਿਯੋਗ ਮਿਲੇਗਾ, ਜਿਵੇਂ ਸੰਗਤ ਦਾ ਸਹਿਯੋਗ ਮਿਲੇਗਾ
ਬਾਕੀ ਅੱਗੇ ਵੀ ਗੁਰੂ ਰਾਮਦਾਸ ਜੀ ਨੇ ਬਹੁਤ ਕੁਝ ਕਰਾ ਲਿਆ। ਸਾਡੀ ਇਹ ਸੋਚ ਨਹੀਂ ਸੀ ਵੀ ਅਸੀਂ ਇੰਨਾ ਕੁਝ ਕਰ ਪਾਵਾਂਗੇ।
ਜੀ ਜੀ।
ਇਹ ਉਹਨਾਂ ਨੇ ਆਪ ਹਿੰਮਤ ਦੇ ਕੇ ਸਾਡੇ ਹੱਥ ਪਿੱਠ ਤੇ ਹੱਥ ਰੱਖ ਕੇ ਉਹਨਾਂ ਨੇ ਕਰਵਾ ਲਿਆ। ਅੱਗੋਂ ਵੀ ਉਮੀਦ ਹੈ ਕਿ ਗੁਰੂ ਰਾਮਦਾਸ ਆਪੇ ਸਾਡੇ ਕੋਲੋਂ ਸੇਵਾ ਜਿਹੜੀ ਉਹਨਾਂ ਨੇ ਲੈਣੀ ਹੈ, ਉਹਨਾਂ ਨੇ ਲਈ ਜਾਣੀ ਹੈ।
ਸਰ, ਕੀ ਐਡਰੈਸ ਕੀ ਹੈ ਇੱਥੇ ਦਾ, ਪੂਰਾ ਦੱਸ ਦਿਓ ਜੀ।
ਇਸ ਜਗ੍ਹਾ ਨੂੰ ਗੁਰਦੁਆਰਾ ਹਰਨਾਮ ਨਗਰ ਦੇ ਹੈਗਾ, ਇਹ ਮਹੱਲਾ ਹਰਨਾਮ ਨਗਰ ਹੈ।
ਜੀ ਜੀ।
ਗੁਰਦੁਆਰਾ ਸਾਹਿਬ ਬਿਲਕੁਲ ਸਾਹਮਣੇ ਹੈ।
ਜੀ ਜੀ।
ਗੁਰਦੁਆਰਾ ਬਹੁਤ ਪੁਰਾਣਾ ਸਾਹਿਬ ਗੁਰਦੁਆਰਾ ਸਾਹਿਬ ਹੈ।
ਠੀਕ ਹੈ।
ਪਹਿਲੇ ਇੱਕ ਛੋਟੇ ਜਿਹੇ ਕਮਰੇ ਤੋਂ ਸ਼ੁਰੂ ਹੋਇਆ ਸੀ, ਉਹ ਵੀ ਮੈਨੇਜਮੈਂਟ ਨੇ, ਤੁਸੀਂ ਹਾਲ ਜਾ ਕੇ ਦੇਖੋ, ਬਹੁਤ ਵਧੀਆ ਹਾਲ ਬਣਾਇਆ ਹੈ।
ਜੀ ਜੀ। ਜੀ ਜੀ। ਜੀ ਜੀ।
ਸਾਡਾ ਲੰਗਰ ਜਿਹੜਾ ਹੈ ਬੇਸਮੈਂਟ ਸੀ, ਉਹ ਕਈ ਲੋਕ ਪਿੱਛੇ ਜਿਹੜੇ ਫੰਕਸ਼ਨ ਵਗੈਰਾ ਕਰਦੇ ਨੇ, ਉਹ ਕਹਿੰਦੇ ਸੀ ਜੀ ਵਧੀਆ ਨਹੀਂ ਹੈਗਾ, ਬਾਕੀਆਂ ਹਾਲ ਦੇ ਮੁਕਾਬਲੇ ਨਹੀਂ ਹੈਗਾ।
ਜੀ ਜੀ। ਹਾਂ। ਜੀ। ਜੀ
ਉਹਦੀ ਰੈਨੋਵੇਸ਼ਨ ਸ਼ੁਰੂ ਹੋ ਗਈ ਹੈ, POP ਹੋ ਗਈ ਹੈ, ਟਾਇਲ ਲੱਗ ਗਈਆਂ ਨੇ, 16 AC ਲੱਗਣੇ ਨੇ।
ਜੀ ਜੀ। ਜੀ ਸਰ। ਜੀ ਜੀ। ਜੀ ਜੀ।
ਮੇਰਾ ਖਿਆਲ ਹੈ ਵੱਧ ਤੋਂ ਵੱਧ ਇੱਕ ਮਹੀਨੇ ਦੇ ਅੰਦਰ ਅੰਦਰ ਫੁੱਲੀ ਏਸੀ ਹਾਲ ਜਿਹੜਾ ਹੈ ਲੰਗਰ ਹਾਲ ਦਾ, ਉਹ ਵੀ ਸੰਗਤਾਂ ਨੂੰ, ਸੰਗਤਾਂ ਦੀ ਸੇਵਾ ਲਈ ਉਹ ਵੀ ਅਸੀਂ ਦੇ ਸਕਾਂਗੇ ਸੰਗਤਾਂ ਨੂੰ।
ਜੀ ਸਰ। ਜੀ ਜੀ। ਜੀ ਜੀ। ਹਾਂਜੀ।
ਸਾਡੀ ਇਹੀ ਕੋਸ਼ਿਸ਼ ਹੁੰਦੀ ਕਿ ਸੰਗਤਾਂ ਦੀ ਸੇਵਾ, ਹਵਾ ਦੀ ਲੋਕਾਂ ਨੂੰ ਪ੍ਰੋਬਲਮ ਸੀ, ਕਈ ਗੁਰਦੁਆਰਾ ਸਾਹਿਬ ਦੇ ਵੱਡੇ ਪੱਖੇ ਲੱਗੇ ਨੇ।
ਜੀ ਜੀ। ਜੀ ਜੀ।
ਕੱਲ੍ਹ ਹੁਣ ਪ੍ਰਧਾਨ ਜੀ ਨੇ ਬੁਲਾ ਕੇ ਵੱਡੇ ਪੱਖੇ ਦਾ ਆਰਡਰ ਦੇ ਦਿੱਤਾ ਹੈ।
ਜੀ ਜੀ।
ਉਹ 10-15 ਦਿਨ ਦੇ ਵਿੱਚ ਅੱਜ ਕੱਲ੍ਹ ਦੇ ਵੱਡੇ ਵਿੰਗਸ ਵਾਲਾ ਲੋਕੀ 16 ਫੁੱਟ ਜਾਂ 18 ਫੁੱਟ ਵਾਲਾ ਸੀ,
ਜੀ।
ਜਿਹੜੀ ਆਵਾਜ਼ ਬਿਲਕੁਲ ਨਹੀਂ ਹੈ, ਸਾਇਲੈਂਸ ਸਾਇਲੈਂਸ।
ਅਸੀਂ 20 ਫੁੱਟ ਵਾਲਾ ਪੱਖਾ ਜਿਹੜਾ ਉਹਦਾ ਆਰਡਰ ਦਿੱਤਾ ਔਰ ਵਧੀਆ ਕੰਪਨੀ ਦਾ ਦਿੱਤਾ।
ਠੀਕ ਠੀਕ ਸਰ।
ਉਹ ਵੀ 15-20 ਦਿਨ ਦੇ ਅੰਦਰ ਅੰਦਰ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਵੱਡਾ ਪੱਖਾ ਲੱਗ ਜਾਏਗਾ ਤਾਂ ਕਿ ਕਿਸੇ ਵੀ ਨੂੰ ਵੀ ਹਵਾ ਦੀ ਪ੍ਰੋਬਲਮ ਨਾ ਆਵੇ। ਏਸੀ ਵੀ ਲੱਗੇ ਹੋਏ ਸਾਡੇ ਏਸੀ ਵੀ ਲੱਗੇ ਨੇ, ਪੱਖੇ ਵੀ ਲੱਗੇ ਨੇ।
ਜੀ ਜੀ।
ਇਸ ਦੇ ਬਾਵਜੂਦ ਜਿਵੇਂ ਸੰਗਤਾਂ ਦੀ ਜੋ ਡਿਮਾਂਡ ਹੁੰਦੀ ਹੈ, ਲੰਗਰ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੈ।
ਜੀ ਜੀ।
ਹਰ ਮਹੀਨੇ ਸੰਗਰਾਂਦ ਦੇ ਦਿਨ ਦਰਬਾਰ ਸਾਹਿਬ ਤੋਂ ਜੱਥਾ ਬੁਲਾਇਆ ਜਾਂਦਾ ਹਰ ਸੰਗਰਾਂਦ।
ਜੀ ਜੀ। ਜੀ ਜੀ। ਜੀ ਜੀ।
ਮਹੀਨੇਵਾਰੀ ਪ੍ਰੋਗਰਾਮ ਹੁੰਦੇ ਨੇ।
ਠੀਕ ਹੈ ਸਰ।
ਹਰ ਮਹੀਨੇ ਕੋਈ ਨਾ ਕੋਈ ਸੰਗਤ ਦੇ ਵਿੱਚੋਂ ਸੱਜਣ ਪ੍ਰੋਗਰਾਮ ਕਰਾਉਂਦੇ ਨੇ।
ਜੀ ਜੀ।
ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਦੀ ਸੇਵਾ ਹੋ ਜਾਂਦੀ ਹੈ।
ਠੀਕ।
ਹਸਪਤਾਲਾਂ ਦੇ ਮਰੀਜ਼ ਨੇ ਜਾਂ ਉਹਨਾਂ ਦੇ ਅਟੈਂਡੈਂਟ ਨੇ, ਉਹ ਜਿਸ ਵੇਲੇ ਮਰਜ਼ੀ ਆਉਣ, ਉਹਨਾਂ ਨੂੰ ਲੰਗਰ ਪ੍ਰੋਵਾਈਡ ਕਰਦੇ ਆ। ਸਵੇਰੇ ਚਾਹ ਦਾ ਲੰਗਰ ਲੱਗਦਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ, ਚਾਹ ਨਾਲ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ।
ਠੀਕ ਹੈ। ਜੀ ਜੀ। ਜੀ ਜੀ।
ਗੁਰਪੁਰਬ ਸਾਹਿਬ ਹੈ, ਸੰਗਰਾਂਦ ਹੈ, ਕੋਈ ਵੀ ਗੁਰਪੁਰਬ ਹੈ, ਕੋਈ ਹੈਗਾ, ਉਹਦੇ ਵਿੱਚ ਲੰਗਰ ਦੀ ਸੇਵਾ ਪੂਰੀ ਕੀਤੀ ਜਾਂਦੀ ਹੈ।
ਹਾਂਜੀ।
ਮਤਲਬ ਸਾਡੀ ਇਹੀ ਭਾਵਨਾ ਹੈ ਵੀ ਸੰਗਤ ਦੀ ਸੇਵਾ ਲੰਗਰ ਦੇ ਰੂਪ 'ਚ, ਗੁਰਬਾਣੀ ਦੇ ਰੂਪ ਦੇ ਵਿੱਚ ਪ੍ਰੋਗਰਾਮ ਹੁੰਦੇ ਹੀ ਰਹਿੰਦੇ। ਹਰ ਹਫ਼ਤੇ ਕੋਈ ਨਾ ਕੋਈ
ਜੀ
ਮਹੀਨੇ ਦੇ 4-5 ਪ੍ਰੋਗਰਾਮ ਹੁੰਦੇ ਜੀ, ਹਰ ਮਹੀਨੇ ਦੇ ਕੋਈ ਨਾ ਕੋਈ 4-5 ਪ੍ਰੋਗਰਾਮ ਰੋਜ਼
ਗੁਰਦੁਆਰਾ ਸਾਹਿਬ ਪ੍ਰੋਗਰਾਮ ਹੁੰਦੇ ਨੇ।
ਜੀ।
ਛੋਟਾ ਛੋਟਾ ਪ੍ਰੋਗਰਾਮ ਹੁੰਦਾ ਹੈ।
ਤੇ ਆਹ ਕਮੀ ਸੀ ਜਿਹੜੀ ਗੁਰੂ ਰਾਮਦਾਸ ਜੀ ਨੇ ਪੂਰੀ ਕਰਤੀ ਹੈ।
ਜੀ ਜੀ।
ਹੁਣ ਲੋਕਾਂ ਦੀ ਸਿਹਤ ਸੇਵਾਵਾਂ ਦੀ ਵੀ ਸੰਭਾਲ ਹੋ ਰਹੀ ਹੈ ਤੇ ਮਹਾਰਾਜ ਜੀ ਅੱਗੇ ਬੇਨਤੀ ਕਰਦੇ ਹਾਂ
ਜੀ
ਇੱਕ ਗੁਰਦੁਆਰਾ ਸਾਹਿਬ ਵੱਲੋਂ ਸੰਗੀਤ ਅਕੈਡਮੀ ਚਲਾਈ ਜਾ ਰਹੀ ਜੀ।
ਵੀ ਸਾਡੇ ਤੇ ਕਿਰਪਾ ਕਰਨ ਤੇ ਸਾਡੀ ਸੋਚ ਇੱਦਾਂ ਦੀ ਬਣੀ ਰਵੇ, ਸਾਡੀ ਬਣੀ ਬਣੀ ਰਵੇ।
ਜੀ। ਠੀਕ ਹੈ। ਜੀ ਜੀ। ਹਾਂਜੀ।
ਇੱਕ ਗੁਰਦੁਆਰਾ ਸਾਹਿਬ ਦੀ ਸੰਗੀਤ ਅਕੈਡਮੀ ਚਲਾਈ ਜਾ ਰਹੀ ਹੈ ਜੀ, ਗੁਰੂ ਰਾਮਦਾਸ ਸੰਗੀਤ ਅਕੈਡਮੀ ਚਲਾਈ ਜਾ ਰਹੀ ਹੈ। ਉੱਪਰ ਜਿਹੜੇ ਬੱਚੇ ਹੋਰ ਵੱਡੇ
ਜੀ ਜੀ।
ਨੇੜੇ
ਰੋਜ਼ ਸ਼ਾਮ ਨੂੰ ਮਤਲਬ ਕੀਰਤਨ ਸਿੱਖਦੇ ਆ, ਕੀਰਤਨ, ਤਬਲਾ ਸਿਖਾਈ, ਕੀਰਤਨ ਸਿਖਾਈ, ਗੁਰਬਾਣੀ ਪਾਠ ਡੇਲੀ ਇੱਥੇ ਕਲਾਸ ਚੱਲਦੀ ਹੈ ਸ਼ਾਮ ਨੂੰ 5 ਤੋਂ 6।
ਜੀ ਜੀ। ਠੀਕ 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 ਠੀਕ। ਠੀਕ।
ਉਹਦੇ 'ਚ ਵੀ ਕਾਫੀ ਲੋਕੀ ਦਸਤਾਰ ਦਸਤਾਰਬੰਦੀ ਵੀ ਹੋ ਰਹੀ ਹੈ
ਦਸਤਾਰ ਵੰਡਣ ਦੀ
ਜੀ ਜੀ।
ਹਰ ਤਰੀਕੇ ਦਾ, ਹਰ ਪਾਸੇ ਮਤਲਬ।
ਜੀ ਜੀ। ਸਰ, ਫੋਨ ਨੰਬਰ ਕੋਈ ਜ਼ਰੂਰ ਦੇ ਦਿਓ ਜੇ ਕਿ ਫੋਨ ਨੰਬਰ।
ਹੈ ਜੀ। ਫੋਨ ਨੰਬਰ ਲਿਖਿਆ ਜੀ,
ਠੀਕ ਠੀਕ ਸਰ, ਠੀਕ।
ਆਪਣਾ ਦੇ ਦਿਓ।
ਠੀਕ ਸਰ।
ਹਾਈਲਾਈਟ ਕਰ।
ਵੈਸੇ ਮੇਰਾ ਨੰਬਰ ਹੈ 93169।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ ਜੀ, ਮੈਨੇਜਮੈਂਟ ਕਮੇਟੀ, ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹੌਸਪੀਟਲ। ਮੈਂ ਚੈਨਲ ਦੇ ਮਾਧਿਅਮ ਰਾਹੀਂ ਥੋੜ੍ਹੀ ਜਿਹੀ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਜਿਹੜੀ ਸੰਗਤ ਨੇ ਲੁਧਿਆਣਾ ਤੇ ਲੁਧਿਆਣੇ ਤੋਂ ਬਾਹਰ ਕਿਸੇ ਸੰਗਤ ਨੇ ਆਉਣਾ ਵਾ, ਇਹ ਮਾਡਲ ਟਾਊਨ ਲੁਧਿਆਣੇ ਵਿੱਚ ਮਿੰਟਗੁਮਰੀ ਚੌਂਕ ਹੈ, ਨਜ਼ਦੀਕ ਦੀਪ ਹੌਸਪੀਟਲ ਹੈ। ਜਿਹੜੀ ਸੰਗਤ ਵੀ ਬਾਹਰੋਂ ਕੋਈ ਆਉਣਾ ਚਾਹੁੰਦੀ ਤੇ ਐਡਰੈਸ ਨੋਟ ਕਰ ਲਵੇ। ਲੁਧਿਆਣੇ ਦੇ ਵਿੱਚ ਮਾਡਲ ਟਾਊਨ ਲਾਇਲਪੁਰੀ ਸਵੀਟ ਸ਼ੋਪ ਦੇ ਨਜ਼ਦੀਕ ਦੀਪ ਹੌਸਪੀਟਲ ਦੇ ਬਿਲਕੁਲ ਨਾਲ ਸ਼੍ਰੀ ਗੁਰੂ ਸਿੰਘ ਸਭਾ ਹਰਨਾਮ ਨਗਰ ਮਾਡਲ ਟਾਊਨ ਗੁਰਦੁਆਰਾ, ਉਹਦੇ ਬਿਲਕੁਲ ਆਪੋਜੀਟ ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ ਹੌਸਪੀਟਲ ਹੈ, ਜਿਹਦੇ ਵਿੱਚ 50 ਰੁਪਏ ਦੀ ਪਰਚੀ ਤੇ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਤੇ ਮੈਂ ਚੈਨਲ ਵਾਲੇ ਵੀਰ ਨੂੰ ਕਹੂੰਗਾ ਕਿ ਸਾਰੇ ਹੌਸਪੀਟਲ ਦੇ ਨਿਗਾਹ ਮਾਰੀ ਜਾਵੇ ਤੇ ਥੋੜ੍ਹਾ ਦਿਖਾਇਆ ਜਾਵੇ ਸਰ।
ਹਾਂਜੀ ਸਰ, ਡਿਪਾਰਟ ਦਿਖਾ ਦਿਓ ਕਿਹੜੇ ਕਿਹੜੇ ਆ।
ਹਾਂਜੀ, ਇਹ ਜੀ ਮੈਡੀਸਨ ਦਾ ਡਿਪਾਰਟਮੈਂਟ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਸਰ।
ਹਾਂਜੀ, ਇਸ ਤੋਂ ਬਾਅਦ ਜਿੱਥੇ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ, ਇਹ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਅੱਗੇ ਕਿਹੜਾ ਡਿਪਾਰਟ ਹੈ ਸਰ? ਠੀਕ ਹੈ।
ਉਸ ਤੋਂ ਬਾਅਦ ਆ ਜੀ ਤੁਹਾਡਾ ਇਹ ਬਲਵਿੰਦਰ ਕੌਰ ਜੀ, ਹੋਮੋਪੈਥਿਕ ਦੇ ਡਾਕਟਰ ਸਾਹਿਬ ਨੇ।
ਠੀਕ ਹੈ ਜੀ।
ਇਸ ਤੋਂ ਬਾਅਦ ਡਾਕਟਰ ਦੰਦਾਂ ਦੀ OPD ਹੈ ਫੁੱਲ, ਇਹਦੇ 'ਚ ਪੂਰੀ ਦੰਦਾਂ ਦੀ ਰਿਪੇਅਰ ਵੀ ਕੀਤੀ ਜਾਂਦੀ, ਦੰਦ ਨਵੇਂ ਲਾਏ ਵੀ ਜਾਂਦੇ ਨੇ ਰੀਜਨੇਬਲ ਰੇਟਾਂ ਤੇ।
ਠੀਕ ਹੈ ਸਰ। ਅੱਗੇ ਸਰ?
ਇਸ ਤੋਂ ਬਾਅਦ
ਹਾਂਜੀ, ਇਹ ਕਿਹੜਾ ਡਿਪਾਰਟ?
ਇਹ ਫਿਜ਼ੀਓਥੈਰੇਪੀ ਹੈ। ਇਹ 50 ਰੁਪਏ ਦੇ ਵਿੱਚ ਫਿਜ਼ੀਓਥੈਰੇਪੀ ਕੀਤੀ ਜਾਂਦੀ ਹੈ ਡੇਲੀ ਦੀ।
ਠੀਕ ਹੈ।
ਤੇ ਇਹ ਐਕਸਰਾ ਰੂਮ ਹੈਗਾ ਜੀ।
ਇੱਧਰ ਕੀ ਹੈਗਾ? ਠੀਕ ਹੈ ਜੀ ਜੀ ਹਾਂਜੀ ਸਰ।
ਇੱਥੇ ਔਰਥੋ ਦੇ ਡਾਕਟਰ ਜਗਦੀਸ਼ ਮਦਾਨ ਜੀ ਬੈਠਦੇ ਨੇ।
ਠੀਕ ਸਰ, ਅੱਗੇ ਜੀ।
ਇਹ ਡਾਕਟਰ ਈਸ਼ਵਰ ਗੋਗੀਆ ਜਿਹੜੇ ਅੱਖਾਂ ਦੇ ਮਾਹਿਰ ਨੇ।
ਠੀਕ ਸਰ, ਠੀਕ।
40 45 ਸਾਲ ਦੀ ਸੇਵਾ ਇਹਨਾਂ ਦੀ।
ਠੀਕ ਠੀਕ।
ਹਾਂਜੀ। ਇਹ ਸਾਡੀ ਲੈਬ ਹੈ ਜਿਹਦੇ 'ਚ ਫੁੱਲ ਬੋਡੀ ਟੈਸਟ 550 ਰੁਪਏ ਵਿੱਚ ਕੀਤਾ ਜਾਂਦਾ।
ਠੀਕ ਠੀਕ ਸਰ।
ਨਾਰਮਲ ਜਿਹੇ ਰੇਟਾਂ ਦੇ ਉੱਤੇ।
ਠੀਕ ਹੈ ਜੀ।
ਇੱਕ ਚੀਜ਼ ਹੈ ਜੀ, ਇੱਕ ਚੀਜ਼ ਹੈ।
ਹਾਂਜੀ।
ਆਪ ਸਾਡੇ ਚਾਰ ਭਾਈ।
ਹਾਂਜੀ ਹਾਂਜੀ।
ਜਿਹੜੇ ਕੋਈ ਵੱਡੀਆਂ ਫਰਮਾਂ ਵਾਲੇ ਨੇ ਦਾਨ ਦਿੰਦੇ ਨੇ, ਉਹਨਾਂ ਨੂੰ ਇਹ ਹੁੰਦਾ ਵੀ ਇਨਕਮ ਟੈਕਸ ਰਿਬੇਟ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ। ਹਾਂਜੀ। ਜੀ ਜੀ।
ਅੱਜ ਉਹ ਵੀ ਸਾਡਾ ਜਿਹੜਾ 80G, 80 ਕਹਿੰਦੇ ਨੇ ਜਿਹਨੂੰ, ਜਿਹੜੀ ਇਨਕਮ ਟੈਕਸ ਰਿਬੇਟ ਮਿਲਦੀ ਹੈ, ਉਹ ਵੀ ਲਾਇਸੈਂਸ ਸਾਡੇ ਕੋਲ ਆ ਗਿਆ ਹੈ।
ਰਿਬੇਟ ਮਿਲਦੀ। ਕਿਆ ਬਾਤ ਹੈ।
ਪੈਨ ਕਾਰਡ ਵੀ ਆ ਗਿਆ।
ਜੀ, ਜੀ।
ਇਸੇ ਲਈ ਹੁਣ ਕੋਈ ਵੀ ਮਤਲਬ ਇੱਕ ਲਾਜ਼ਮੀ ਹੁੰਦਾ ਹੈ ਕਿ ਵੱਡੀਆਂ ਫਰਮਾਂ ਨੂੰ ਇੰਨੇ ਪਰਸੈਂਟ ਜਿਹੜਾ ਦਾਨ ਵੀ ਕੱਢਣੇ ਹੀ ਪੈਂਦੇ ਨੇ।
ਜੀ ਜੀ।
ਉਹ ਸਾਡੇ ਕੋਲ ਉਹ ਵੀ ਇਨਕਮ ਟੈਕਸ ਮਾਫੀ ਵਾਲਾ ਵੀ ਲਾਇਸੈਂਸ ਆ ਚੁੱਕਾ ਹੈ।
ਜੀ, ਜੀ।
ਇਸ ਲਈ ਜੋ ਵੀ ਸੱਜਣ ਕੋਈ ਸੇਵਾ ਕਰਨਾ ਚਾਹਵੇ, ਉਹ ਸੇਵਾ ਕਰ ਸਕਦਾ।
ਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਚੈਨਲ ਵਾਲੇ ਵੀਰਾਂ ਨੂੰ ਕਹੂੰਗਾ, ਆਪਾਂ ਹੁਣ ਪੇਸ਼ੈਂਟਾਂ ਦੇ ਜਿਹੜੇ ਵੀ ਇੱਥੇ ਇਲਾਜ ਕਰਵਾਉਂਦੇ, ਉਹਨਾਂ ਦੇ ਵੀ ਨਾਲ ਵੀ ਆਪਾਂ ਰੂਬਰੂ ਹੋਈਏ, ਉਹਨਾਂ ਦੇ ਵੀ ਵਿਚਾਰ ਲਿੱਤੇ ਜਾਣ।
ਜੀ।
ਹੈਲੋ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਮੈਂ ਰਜਿੰਦਰ ਕੌਰ, ਰਿਟਾਇਰਡ ਪ੍ਰਿੰਸੀਪਲ From Gujarkhan girls school.
ਜੀ। ਕਿਆ ਕਿਆ ਬਾਤ ਹੈ।
ਮੈਨੂੰ ਲਗਭਗ ਦਸੰਬਰ 2024 ਤੋਂ ਮੈਂ ਇੱਥੇ ਆਪਣਾ ਟ੍ਰੀਟਮੈਂਟ ਕਰਾ ਰਹੀ ਹਾਂ ਦੰਦਾਂ ਦਾ।
ਜੀ ਜੀ। ਜੀ ਜੀ।
ਉਸ ਤੋਂ ਪਹਿਲੇ ਮੈਂ ਆਪਣੀਆਂ ਆਈਜ਼ ਦਾ ਵੀ ਕਰਵਾਇਆ ਹੈ।
ਜੀ ਜੀ।
I am very satisfied.
ਜੀ ਜੀ।
ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ ਕਿ 50 ਰੁਪਏ ਦੀ ਪਰਚੀ ਵਿੱਚ ਮੁਫਤ ਦਵਾਈਆਂ, ਖਾਸ ਕਰਕੇ ਜਿਹੜੇ ਮੱਧ ਵਰਗ ਦੇ ਲੋਕ ਨੇ, ਉਹਨਾਂ ਵਾਸਤੇ ਤੇ ਬਹੁਤ ਵੱਡਾ ਉਪਰਾਲਾ ਹੈ।
ਜੀ ਜੀ। ਜੀ। ਜੀ ਜੀ।
ਸਿਰਫ ਮੱਧ ਵਰਗ ਨਹੀਂ ਆਉਂਦਾ, ਮੈਂ ਦੇਖਿਆ ਕਾਫੀ ਅੱਛੇ ਘਰਾਂ ਦੇ ਵੀ ਇੱਥੇ ਪੇਸ਼ੈਂਟ ਆਉਂਦੇ ਨੇ ਔਰ ਬਹੁਤ ਅੱਛਾ ਇਲਾਜ ਹੋ ਰਿਹਾ। ਮੇਰੇ ਦੰਦਾਂ ਦਾ ਇੰਪਲਾਂਟ ਵੀ ਇੱਥੇ ਹੀ ਹੋਇਆ ਹੈ।
ਜੀ, ਜੀ।
ਇਸ ਵੇਲੇ ਮੈਂ ਆਪਣਾ ਲਗਵਾਉਣ ਆਈ ਹਾਂ। ਮੇਰਾ ਦੰਦ ਬਣ ਕੇ ਆ ਚੁੱਕਾ ਹੈ।
ਜੀ ਜੀ।
ਮੇਰੇ ਹਸਬੈਂਡ ਦਾ ਵੀ ਇੱਥੇ ਹੀ ਇਲਾਜ ਚੱਲ ਰਿਹਾ। ਸੋ ਮੈਂ ਇੱਕ ਵਾਰੀ ਫੇਰ ਇਹਨਾਂ ਦੇ ਸ਼ਲਾਘਾਯੋਗ ਕਦਮ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੀ, ਜੀ।
ਇਹ ਬਹੁਤ ਵਧੀਆ ਉਪਰਾਲਾ ਹੈ।
ਜੀ ਜੀ।
ਅਸੀਂ ਸਾਰੇ ਰਲ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾਈਏ।
Thank you sir.
ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਮੈਂ ਇਹਨਾਂ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ ਜੀ।
ਇਹਨਾਂ ਨੇ ਬਹੁਤ ਹੀ ਜੋ ਕੁਝ ਕੰਮ ਕੀਤਾ ਹੈ, ਇਹ ਸਾਡੇ ਵਾਸਤੇ, ਹੋਰ ਵੀ ਸੰਗਤਾਂ ਵਾਸਤੇ ਬਹੁਤ ਹੀ ਵਧੀਆ ਇਹਨਾਂ ਨੇ ਕੰਮ ਕੀਤੇ ਨੇ।
ਜੀ ਜੀ।
ਮੈਂ ਗੁਰੂ ਰਾਮਦਾਸ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਸੱਚੇ ਪਾਤਸ਼ਾਹ, ਹੋਰ ਦਿਨੋਂ ਦਿਨ ਤਰੱਕੀ ਕਰਨ ਔਰ ਸਾਡੇ ਲੋਕਾਂ ਦਾ ਸਾਰਿਆਂ ਦਾ ਇਲਾਜ ਹੁੰਦਾ ਹੈ। ਬਹੁਤ ਹੀ ਵਧੀਆ ਇਹਨਾਂ ਦਾ ਕੰਮ।
ਕੀ ਸ਼ੁਭ ਨਾਮ ਵੀਰ ਜੀ ਆਪਣਾ?
ਨਰਿੰਦਰਪਾਲ ਸਿੰਘ।
ਕਿਸ ਚੀਜ਼ ਦਾ ਇਲਾਜ ਕਰਾਉਣਾ?
ਕਾਹਦਾ ਇਲਾਜ ਕਰਾ ਰਹੇ ਹੋ?
ਅੱਖਾਂ ਦਾ ਇਲਾਜ ਕਰਾ ਰਹੇ ਹਾਂ।
ਜੀ ਜੀ।
ਬਹੁਤ ਹੀ ਡਾਕਟਰ ਵੀ ਬਹੁਤ ਅੱਛੇ ਨੇ ਔਰ ਚੰਗੀ ਤਰ੍ਹਾਂ ਦੇਖਦੇ ਨੇ।
ਜੀ ਜੀ। ਜੀ ਜੀ।
ਬਹੁਤ ਹੀ ਪਿਆਰ ਨਾਲ, ਕੋਈ ਐਸੀ ਤਕਲੀਫ ਨਹੀਂ ਕਿਸੇ ਪ੍ਰਕਾਰ ਦੀ।
ਜੀ। ਜੀ ਜੀ।
ਸਭ ਵਾਹਿਗੁਰੂ ਕਿਰਪਾ ਨਾਲ ਬਹੁਤ ਅੱਛਾ ਕਰਦੇ ਨੇ।
ਜੀ, thank you sir. ਜੀ ਜੀ।
ਮੈਂ ਕਰਮਜੀਤ ਕੌਰ, ਮੈਂ ਇੱਥੋਂ ਇਲਾਜ ਕਰਾਉਂਦੀ ਹਾਂ ਬਹੁਤ ਦੇਰ ਤੋਂ।
ਜੀ।
ਮੈਂ ਹੁਣ ਐਕੂਪ੍ਰੈਸ਼ਰ ਦਾ ਇਲਾਜ, ਥੈਰੇਪੀ ਦਾ ਇਲਾਜ ਵੀ ਕਰਾਇਆ, ਅੱਖਾਂ ਦਾ ਵੀ ਕਰਾਇਆ, ਮੈਨੂੰ ਬਹੁਤ ਵਧੀਆ।
ਜੀ।
ਮੈਂ ਬਹੁਤ ਖੁਸ਼ ਹਾਂ ਕਿ ਮਹਾਰਾਜ ਇੱਦਾਂ ਸਰਬੱਤ ਦਾ ਭਲਾ ਕਰੇ।
ਜੀ।
ਇਹਨਾਂ ਨੇ ਜਿਹੜੀ ਸਕੀਮ ਲਾਈ ਹੈ, ਬਹੁਤ ਵਧੀਆ।
ਜੀ।
ਸੱਚੇ ਪਾਤਸ਼ਾਹ
ਕੀ ਸ਼ੁਭ ਨਾਮ ਤੇ ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਅਸੀਂ ਦੁੱਗਰੀ ਭਗਤ ਸਿੰਘ ਨਗਰ ਤੋਂ ਆਉਂਦੇ ਹਾਂ।
ਜੀ।
ਮੈਂ ਜਦੋਂ ਦਾ ਇਹਨਾਂ ਨੇ ਹਸਪਤਾਲ ਖੋਲ੍ਹਿਆ, ਮੈਂ ਉਦੋਂ ਦਾ ਹੀ ਆਉਂਦੀ ਹਾਂ।
ਜੀ।
ਹਾਂਜੀ।
ਅੱਗੇ ਨਾਲੋਂ ਫਰਕ ਹੈ? ਕਿੰਨੀ ਵਾਰੀ ਆਏ ਹੋ ਤੁਸੀਂ?
ਮੈਂ ਤਾਂ ਪਤਾ ਨਹੀਂ ਬਹੁਤ ਵਾਰੀ ਆ ਚੁੱਕੀ ਹਾਂ।
ਜੀ ਜੀ। ਅੱਗੇ ਨਾਲ ਜਾਣੀ ਕਿ ਜਿਹੜੇ ਇਲਾਜ 'ਚ ਕਿੰਨਾ ਕੁ ਫਰਕ ਹੈਗਾ?
ਮੈਂ ਆਪਣਾ ਇਲਾਜ ਕਰਵਾ ਰਹੀ ਹਾਂ। ਬਹੁਤ ਫਰਕ ਪੈਂਦਾ ਜੀ।
ਜੀ ਜੀ।
ਵਧੀਆ ਇਲਾਜ ਚੱਲਦਾ ਹੈ। ਕੋਈ ਇੱਥੇ ਹੈ ਨਹੀਂ ਵੀ ਡਾਕਟਰ ਮਾੜੇ ਆ, ਡਾਕਟਰ ਬਹੁਤ ਵਧੀਆ, ਬਹੁਤ ਸਮਝਦਾਰ ਡਾਕਟਰ।
ਜੀ ਜੀ। ਮਿਹਰਬਾਨੀ ਜੀ, ਧੰਨਵਾਦ। ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਜੀ।
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਇੱਥੋਂ ਅੱਖਾਂ ਦੀ ਦਵਾਈ ਵੀ ਲੈਂਦਾ, ਥੈਰੇਪੀ ਵੀ ਕਰਾਉਂਦਾ। ਡਾਕਟਰ ਬਹੁਤ ਵਧੀਆ ਸਾਰੇ।
ਜੀ ਜੀ।
ਕਹਿੰਦੇ ਲੋਕਾਂ ਨੂੰ ਵੀ ਸਾਰੇ ਇੱਥੇ ਆ ਕੇ ਟ੍ਰੀਟਮੈਂਟ ਕਰਾਓ।
ਜੀ।
ਟੈਸਟ ਵੀ ਇੱਥੇ ਸਸਤੇ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ।
ਜੀ ਜੀ। ਜੀ, thank you.
Dugri phase 1 ਤੋਂ।
ਅੱਛਾ, ਕਿਸ ਚੀਜ਼ ਦਾ ਇਲਾਜ ਕਰਾਉਣ ਆਏ ਹੋ ਉਰੇ?
ਫਿਜ਼ੀਓਥੈਰੇਪੀ ਕਰਾ।
ਹਾਂਜੀ।
ਫਿਜ਼ੀਓਥੈਰੇਪੀ।
ਪਹਿਲਾਂ ਆਏ ਹੋ ਜਾਂ ਕਿ ਪਹਿਲਾਂ ਵੀ ਆਉਂਦੇ ਆ?
ਨਹੀਂ, ਪਹਿਲਾਂ ਵੀ ਆਇਆ।
ਕਿੰਨੀ ਵਾਰੀ ਹੋ ਗਿਆ?
ਹੋ ਗਏ ਮਹੀਨਾ ਕੁ ਹੋ ਗਿਆ।
ਹਾਂਜੀ।
ਇੱਕ ਮਹੀਨਾ ਹੋ ਗਿਆ।
ਅੱਛਾ, ਕਿੰਨੇ ਪੈਸੇ ਲੈਂਦੇ ਆ ਜੀ ਉਰੇ ਇਹ?
ਤੇ 50 ਰੁਪਏ।
ਤੁਸੀਂ ਸੈਟੀਸਫਾਈ ਹੋ ਜਿਹੜਾ ਇਲਾਜ ਕਰ ਰਹੇ ਹੋ? ਅੱਗੇ ਨਾਲੋਂ ਫਰਕ ਆ ਸਰ?
ਹਾਂਜੀ, ਬਿਲਕੁਲ।
Thank
Khalsa, Waheguru ji ਕੀ ਫਤਿਹ। ਮੈਂ CNW channel ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆ ਕੇ ਇਹ ਜਿਹੜਾ ਉਪਰਾਲਾ ਸੰਗਤਾਂ ਤੱਕ ਪਹੁੰਚਾਉਣ ਦਾ ਉੱਦਮ ਕੀਤਾ ਵਾ। ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਇਹ ਹੋਰ ਦਿਨ ਦੂਣੀ ਰਾਤ ਚੌਗੁਣੀ ਤਰੱਕੀਆਂ ਕਰਨ CNW channel ਵਾਲੇ। Thank you.